ਹੈਲੋ ਦੋਸਤੋ, ਚਲੋ ਅੱਜ ਆਪਾਂ ਬਣਾਉਂਦੇ ਆ ਹਰੀਆਂ ਮਿਰਚਾਂ ਦੇ ਪਕੌੜੇ। ਮਿਰਚਾਂ ਥੋੜ੍ਹਾ ਵੱਡੀਆਂ ਲੈ ਲੈਣੀਆਂ ਅਤੇ ਇਹਨਾਂ ਨੂੰ ਸਾਫ਼ ਪਾਣੀ ਨਾਲ ਧੋ ਧਾ ਕੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਨਾ ਸਰ੍ਹੋਂ ਦੇ ਤੇਲ 'ਚ ਥੋੜ੍ਹਾ ਫਰਾਈ ਕਰ ਲੈਣਾ। ਇਹਦੇ ਨਾਲ ਇਹ ਸੋਫਟ ਬਹੁਤ ਹੋ ਜਾਣਗੀਆਂ ਔਰ ਇਹਨਾਂ ਦੇ ਮਿਰਚਾਂ ਦੇ ਪਕੌੜੇ ਜਿਹੜੇ ਖਾਣ ਨੂੰ ਬਹੁਤ ਟੇਸਟੀ ਹੋ ਜਾਣਗੇ। ਅਤੇ ਥੋੜ੍ਹਾ ਹਲਕਾ ਫਰਾਈ ਕਰਨਾ ਬਸ ਇਹਨਾਂ ਨੂੰ। ਫਰਾਈ ਕਰਕੇ ਅਤੇ ਆਪਾਂ ਇਹਨਾਂ ਨੂੰ ਕੱਢ ਲੈਣਾ ਹੈ। ਫਿਰ ਆਪਾਂ ਬੇਸਣ ਤਿਆਰ ਕਰਨਾ ਇਹਨਾਂ ਲਈ, ਫ ਜਿਹਦੇ 'ਚ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਅਤੇ ਨਾਲ ਨਾਲ ਆਪਾਂ ਇਹ ਤਿਆਰ ਕਰਨਾ ਹੈਗਾ, ਇੱਕ ਆਲੂ ਲੈ ਕੇ ਅਤੇ ਪਿਆਜ਼ ਲੈ ਕੇ। ਆਲੂ ਉਬਾਲ ਲਓ ਤੁਸੀਂ, ਮੈਸ਼ ਕਰ ਲਓ ਇਹਨਾਂ ਨੂੰ, ਇਹਦੇ ਵਿੱਚ ਲੂਣ ਮਿਰਚ ਥੋੜ੍ਹਾ ਬਹੁਤ ਜੋ ਵੀ ਜਵੈਣ ਜੂਣ ਪਾ ਕੇ ਤਿਆਰ ਕਰ ਲੈਣਾ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਨਾ ਫਿਲ ਕਰਨਾ। ਇਸ ਜਿਹੜੇ ਆਪਾਂ ਬਣਾਈ ਹੈ ਇਹਨਾਂ ਦੀ ਫਿਲਿੰਗ ਆਲੂ ਪਿਆਜ਼ ਦੀ, ਇਹਦੇ ਨਾਲ ਆਪਾਂ ਇਹਨਾਂ ਨੂੰ ਫਿਲ ਕਰਨਾ। ਮਿਰਚਾਂ ਮਿਰਚਾਂ ਦੇ ਵਿੱਚ ਆਪਾਂ ਇੱਦਾਂ ਇਹਨਾਂ ਨੂੰ ਭਰ ਲੈਣਾ ਔਰ ਇਹ ਭਰ ਕੇ ਮਿਰਚਾਂ ਬਣਾਉਣ ਨਾਲ ਨਾ ਬਹੁਤ ਹੀ ਸਵਾਦ ਬਣਦੀਆਂ, ਬਹੁਤ ਜ਼ਿਆਦਾ ਸਵਾਦ ਬਣਗੀਆਂ, ਕਿਉਂਕਿ ਆਮ ਸਾਰੇ ਹੀ ਬਣਾਉਂਦੇ ਮਿਰਚਾਂ ਨੂੰ ਉੱਦਾਂ ਹੀ ਡਿੱਪ ਕਰਕੇ ਬੇਸਣ 'ਚ ਫਰਾਈ ਕਰ ਲੈਂਦੇ ਆ, ਪਰ ਉਹ ਮਿਰਚ ਅੰਦਰੋਂ ਕੱਚੀ ਰਹਿ ਜਾਂਦੀ ਹੈ। ਇਹ ਮਿਰਚਾਂ ਹੁਣ ਇੰਨੀਆਂ ਸੌਫਟ ਹੋ ਗਈਆਂ, ਇਹਨੂੰ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲਿਆ। ਅਤੇ ਜਿਹੜਾ ਆਪਾਂ ਬੇਸਣ ਦਾ ਇਹ ਤਿਆਰ ਕਰਨਾ ਨਾ ਇਹਦੇ ਇਹਨਾਂ ਲਈ ਫਰਾਈ ਕਰਨ ਨੂੰ, ਇਹਨੂੰ ਵੀ ਗਾੜ੍ਹਾ ਰੱਖਣਾ ਜਰਾ, ਇੱਦਾਂ ਮਿਰਚਾਂ ਨੂੰ ਐਨ ਚੁੰਬੜ ਜਾਵੇ ਇੱਦਾਂ, ਇਹ ਨਾ ਹੋਵੇ ਪਤਲਾ ਜਿਹਾ ਹੋਵੇ, ਮਿਰਚ ਨੂੰ ਆਪਾਂ ਡਿੱਪ ਕਰੀਏ ਤਾਂ ਸਾਰਾ ਲਹਿ ਜਾਵੇ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ, ਖਾਣ ਲਈ ਤਿਆਰ ਕਰਦੇ ਹਾਂ ਔਰ ਬਹੁਤ ਹੀ ਟੇਸਟੀ ਬਣਨੀ ਆ। ਤੁਸੀਂ ਚਾਹੇ ਇਹਨੂੰ ਬ੍ਰੈਡ ਦੇ ਵਿੱਚ ਰੱਖ ਕੇ ਵੀ ਖਾ ਸਕਦੇ ਆ, ਰੋਟੀ ਦੇ ਨਾਲ ਉੱਦਾਂ ਵੀ ਖਾ ਲਓ, ਨਾਲ ਚਟਣੀ ਬਣਾ ਲਓ ਹਰੀ, ਜਿੱਦਾਂ ਦਾ ਵੀ ਮਰਜ਼ੀ, ਜਿੱਦਾਂ ਮਰਜ਼ੀ ਖਾ ਲਓ, ਇਹ ਖਾਣ ਨੂੰ ਬਹੁਤ ਵਧੀਆ ਬਣਨੀ ਆ। ਜਿਹੜੀ ਆਪਾਂ ਫਿਲਿੰਗ ਕਰ ਦਿੱਤੀ ਨਾ, ਇਹਦਾ ਇੱਕ ਇਹਦੇ ਨਾਲ ਇੱਕ ਅਲੱਗ ਹੀ ਟੇਸਟ ਬਣ ਜਾਂਦਾ ਇਹਦਾ। ਅਤੇ ਹੁਣ ਦੇਖੋ ਆਪਣੀਆਂ ਇਹ ਮਿਰਚਾਂ ਜਿਹੜੀਆਂ, ਇਹਨੂੰ ਬਾਹਲਾ ਟਾਈਮ ਨਹੀਂ ਲੱਗਦਾ ਫਿਰ, ਕਿਉਂਕਿ ਮਿਰਚ ਅੰਦਰੋਂ ਅੱਧੀ ਕੁ ਤਿਆਰ ਆ। ਬੇਸਣ ਆ ਉੱਪਰੋਂ, ਬੇਸਣ ਤੁਹਾਡਾ ਜਦੋਂ ਹੋ ਗਿਆ, ਬਰਾਊਨ ਹੋ ਗਈਆਂ, ਤੇ ਇਹਨੂੰ ਤੁਸੀਂ ਕੱਢ ਲਓ ਅਤੇ ਖਾਣ ਲਈ ਰੈਡੀ ਆ ਇਹ। ਅਤੇ ਹੁਣ ਤਕਰੀਬਨ ਆਪਣਾ ਜਿਹੜਾ ਆ ਤਿਆਰ ਹੋ ਚੁੱਕਾ ਆ। ਆਪਣੀਆਂ ਮਿਰਚਾਂ ਤਕਰੀਬਨ ਹੁਣ ਤਿਆਰ ਹੋ ਚੁੱਕੀਆਂ, ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਅਤੇ ਕੱਢ ਕੇ ਆਪਾਂ ਇਹਨਾਂ ਨੂੰ ਫਿਰ ਖਾਂਦੇ ਹਾਂ। ਚਟਣੀ ਚਾਹੇ ਹਰੀ ਨਾਲ ਲੈ ਲਓ, ਜੋ ਮਰਜ਼ੀ ਲੈ ਲਓ, ਇੱਦਾਂ ਖਾਣੀ ਆ, ਇੱਦਾਂ ਵੀ ਬਹੁਤ ਸਵਾਦ ਲੱਗਦੀਆਂ ਇਹਨਾਂ। ਅਤੇ ਠੀਕ ਆ ਦੋਸਤੋ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਹੁਣ ਤੁਸੀਂ ਬਣਾ ਕੇ ਜ਼ਰੂਰ ਖਾਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।